ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਦੱਸਣਾ ਕਰੋ ਦਰਸ਼ਨੀਯੋੜੀ ਗੁਰਦੁਆਰਾ ਸ਼੍ਰੀ ਪਟਾ ਸਾਹਿਬ ਜੋ ਕਿ ਰੋਪੜ ਦੇ ਵਿੱਚ ਸਥਿਤ ਹੈ ਜਿੱਥੇ ਕਿ ਦਸਵੇਂ ਪਾਤਸ਼ਾਹ ਜੀ ਨੇ ਅਨੰਦਾਂ ਦੀ ਪੂਰੀ ਛਡਣ ਤੋਂ ਬਾਅਦ ਜਿਸਰਸਾ ਨਦੀ ਪਾਰਤ ਕਰਨ ਤੋਂ ਉਪਰੰਤ ਕੁਝ ਸਮਾਂ ਇੱਥੇ ਵਿਸ਼ਰਾਮ ਕੀਤਾ ਸੀ ਇਹ ਉਹ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਪਟਾ ਸਾਹਿਬ ਯੂਰੋਪਰ ਦੇ ਵਿੱਚ ਸਥਿਤ ਹੈ ਆਨੰਦਪੁਰ ਦੀ ਪੁਰੀ ਛੱਡਣ ਤੋਂ ਬਾਅਦ ਗੁਰੂ ਜੀ ਕੁਝ ਸਮਾਂ ਇੱਥੇ ਵਿਸ਼ਰਾਮ ਕੀਤੇ ਸਨ ਆਪ ਜੀ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਪੱਠਾ ਸਾਹਿਬ ਜੀ स्थान बहुत ही सुंदर स्थान है गुरुद्वारा श्री पटा साहब गुरुद्वारा श्री भट्टा साहब रोपड़ ਗੁਰਪ੍ਰੀਤ ਅਰਿਸਾਨ ਸਿੰਘ ਸੰਗੀ ਸੰਤ ਬਾਬਾ ਜਵਾਲਾ ਸੰਗੀ ਹਰਖਵਾਲ ਵਾਲੇ ਜਦੋਂ ਸ਼ਿਮਲੇ ਨੂੰ ਮਿਲਣ ਗਏ ਸਨ ਤੇ ਵਾਪਸ ਆ ਰਹੇ ਸਨ ਤੇ ਹੜ ਆ ਗਿਆ ਰਸਤੇ ਵਿੱਚ ਇਹ ਕਾਰ ਜੋ ਹੈ ਉਹਨਾਂ ਦੀ ਇਸੇ ਤਰ੍ਹਾਂ ਇੱਥੇ ਸ਼ੋਭਤ ਹੈ ਜੋ ਕਿ ਪਾਣੀ ਵਿੱਚ ਦੀ ਪਾਰ ਕਿਸ਼ਤੀ ਵਾਂਗ ਤੈਰ ਕੇ ਪਾਰ ਹੋ ਗਈ ਸੀ ਜਦੋਂ ਉਹ ਕਲਕਾ ਤੋਂ ਅੰਬਾਲੇ ਨੂੰ ਜਾਣ ਲੱਗੇ ਸਨ ਫੈਮਿਲੀ ਵਾਲੀ ਸੰਗਤ ਨੂੰ ਦਰਸ਼ਨ ਦੇ ਕਰਕੇ ਵਾਪਸ ਆ ਰਹੇ ਸਨ ਤੇ ਦਰਸ਼ਨ ਦੇਣ ਤੋਂ ਬਾਅਦ ਚ ਉਹਨਾਂ ਨੂੰ ਆਕਾਸ਼ ਬਾਣੀ ਹੋਈ ਕਿ ਆਪ ਜੀ ਅੰਬਾਲੇ ਜਾਓ ਸੰਗਤ ਨੂੰ ਮਿਲਣ ਵਾਸਤੇ ਸੰਤਾਂ ਦੇ ਦਰਸ਼ਨ ਲਓ ਆਪ ਜੀ ਨੂੰ ਉਡੀਕ ਕਰ ਰਹੀਆਂ ਹਨ ਜਦ ਸੰਤ ਬਾਬਾ ਜਵਾਰਾ ਸਿੰਘ ਜੀ ਹਰਖਵਾਲ ਵਾਲੇ ਅੰਬਾਲੇ ਨੂੰ ਜਾਣ ਲੱਗੇ ਤਾਂ ਰਸਤੇ ਵਿੱਚ ਖੜਾ ਆਇਆ ਸੀ ਕੱਗਰ ਨਦੀ ਦੇ ਉੱਪਰ ਤੇ ਕੱਗਰ ਨਦੀ ਨੂੰ ਨਮਸਕਾਰ ਕਰਨ ਵਾਸਤੇ ਮਹਾਰਾਜ ਨੇ ਆਪਣੇ ਚਰਨ ਪਾਣੀ ਵਿੱਚ ਪਾਏ ਉਸ ਤੋਂ ਬਾਅਦ ਕਾਰ ਘੱਗਰ ਨਦੀ ਵਿੱਚ ਪਾ ਦਿੱਤੀ ਗਈ ਇਹ ਕਾਰ ਘੱਗਰ ਨਦੀ ਦੇ ਵਿੱਚ ਦੀ ਹੈ ਕਿਸ਼ਤੀ ਵਾਂਗ ਤੈਰ ਕੇ ਬਾਹਰ ਆ ਗਈ ਇਹ ਉਹ ਕਾਰ ਸ਼ੰਤ ਬਾਬਾ ਜਵਾਲਾ ਸਿੰਘ ਜੀ ਹਰਖਵੜ ਵਾਲੇ ਜਿਸ ਵਿੱਚ ਸ਼ੰਤ ਬਾਬਾ ਹਰਿ ਸਿੰਘ ਜੀ ਵੀ ਸਵਾਰ ਸਨ ਕਲਕਾ ਤੋਂ ਅੰਮ੍ਰਿਤਸਰ ਜਾਂਦੇ ਸਮੇਂ ਇਹ ਕਾਰ ਵਾਪਸੀ ਗਈ ਸੀ ਜੋ ਕਿ ਗੁਰਦੁਆਰਾ ਹੈਡ ਦਰਬਾਰ ਪ੍ਰਾਣ ਖੜੀ ਹੈ ਜੀ ਗੁਰੂ ਦਰਵਾਰ ਹੈਡ ਦਰਵਾਰ ਕੂਟ ਪ੍ਰਾਣ ਰੋਪੜ ਗੁਰੂ ਪਿਆਰੇ ਸਾਧ ਸੰਗਤ ਜੀ ਆਪ ਜੀ ਦਾ ਸਵਾਗਤ ਕਰ ਰਹੇ ਹੂ ਗੁਰੂ ਦਰਵਾਰ ਹੈਡ ਦਰਵਾਰ ਕੂਟ ਪ੍ਰਾਣ ਰੋਪੜ ਜਿੱਥੇ ਕਿ ਅਸੀਂ ਪਿੰਡ ਜੰਡੋਲੀ ਤੋਂ ਆਏ ਆ ਸਾਹਮਣੇ ਆਪ ਜੀ ਦੇਖ ਰਹੇ ਹੋ ਸਤਲੁਜ ਦਰਿਆ ਦਾ ਜੋ ਉਹ ਪਰਪਲ ਬਣਿਆ ਹੋਇਆ ਹੈ ਰੋਪੜ ਵਾਲਾ ਜਿਸ ਦੇ ਉੱਪਰ ਤੇ ਕੀ ਗੱਡੀਆਂ ਆ ਜਾ ਰਹੀਆਂ ਹਨ ਦੇ ਸਾਹਮਣੇ ਉਹ ਹੈ ਜੀ ਤੇ ਇਸ ਪਾਸੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਅੱਛੀ ਸ਼ੋਭਤ ਹੈ ਇਹ ਗੁਰੂ ਕੇ ਨਿਸ਼ਾਨ ਝੁਲਦੇ ਹੋਏ ਗੁਰਦੁਆਰਾ ਹੈਡ ਦਰਬਾਰ ਕੋਟਪ੍ਰਾਨ ਗੁਰੂਕੜ ਤੇ ਉਸ ਤੋਂ ਬਾਅਦ ਸਾਹਮਣੇ ਉਸ ਕਮਰੇ ਵਿੱਚ ਕਾਰ ਖੜੀ ਹੈ ਸੰਤ ਬਾਬਾ ਜਵਾਲਾ ਸਿੰਘ ਹਰਕੂ ਵਾਲ ਵਾਲਿਆਂ ਦੀ ਜੋ ਕਿ ਸ਼ਿਮਲੇ ਤੋਂ ਵਾਪਸ ਆਉਣ ਦੇ ਸਮੇਂ ਕਾਲਕਾ ਕੋਲ ਆ ਜਦੋਂ ਪਹੁੰਚੇ ਤਾਂ ਉਹਨਾਂ ਨੂੰ ਅਕਾਸ਼ ਬਾਣੀ ਹੋਈ ਕਿ ਆਪ ਜੀ ਨੂੰ ਜੋ ਸੰਗਤ ਹੈ ਅੰਮ੍ਰਾਲੇ ਉੱਡੀਕ ਰਹੀ ਹੈ ਸੰਗਤ ਨੂੰ ਮਿਲਣ ਵਾਸਤੇ ਉਹਨਾਂ ਨੇ ਕਗਰ ਨਦੀ ਦੇ ਵਿੱਚ ਕਾਰਪਾਅ ਦਿੱਤੀ ਤੇ ਨਦੀ ਪਾਰ ਹੋ ਗਈ ਸਾਹਮਣੇ ਆਪ ਦਰਸ਼ਨ ਕਰ ਰਹੇ ਹੋ ਜੋ ਮੇਨ ਪੁਲ ਬਣਿਆ ਹੋਇਆ ਹੈ ਰੋਪੜ ਵਾਲਾ ਸਾਥੂ ਦਰਿਆ ਦੇ ਉੱਪਰ ਇਹ ਗੁਰਦਵਾਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਜੀ ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ ਜੀ ਜੋ ਕਿ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਹੈ ਜੀ ਆਪ ਜੀ ਦਰਸ਼ਨ ਕਰੋ ਗੁਰਦਵਾਰਾ ਕੋਟ ਪੁਰਾਣ ਔਰਪੁਰ ਸਤਲੁਜ ਜੋ ਦਰਿਆ ਦੇ ਉੱਪਰ ਜੋ ਪੁਲ ਬਣਿਆ ਹੋਇਆ ਹੈ ਇਹ ਪੁਲ ਦੇ ਬਿਲਕੁਲ ਨਾਲ ਹੀ ਗੁਰਦਾਰਾ ਹੈੱਡ ਦਰਬਾਰ ਕੋਟਪੁਰਾਣ ਸਥਿਤ ਹੈ ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ ਸਾਡਾ ਪਿੰਡ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਹੈ ਇੱਥੋਂ ਬਿਲਕੁਲ ਕਲੀਅਰ ਨਜ਼ਰ ਆਉਂਦਾ ਹੈ ਜੋ ਪੁਲ ਬਣਿਆ ਹੋਇਆ ਹੈ ਫੱਲੇ ਜੋ ਪੁੱਲ ਦੇ ਪਾਣੀਆਂ ਦਾ ਹੈ ਇਹ ਸਾਹਮਣੇ ਪਾਸੇ ਜੋ ਰੋਪੜ ਹੈ ਚੰਡੀਗੜ੍ਹ ਵਾਲਾ ਪਾਸਾ ਹੈ ਇੱਧਰ ਆ ਜਾਂਦੇ ਆ ਤੇ ਇਹ ਆਪਣਾ ਬਲਾਚੌਰ ਵਾਲਾ ਪਾਸਾ ਜਾਂਦਾ ਹੋਰ ਇਹ ਤਾਂ ਟੈਂਪਰ ਬੰਦਾ ਸਾਰਾ ਜਾਂਦਾ ਗੁਰੂ ਦਵਾਰ ਹੈਡ ਦਰਬਾਰ ਕੋਟਪ੍ਰਾਣ ਰੋਪੜ ਗੁਰਦੁਆਰਾ ਹੈੱਡ ਦਰਬਾਰ ਕੋਟਪ੍ਰਾਣ ਵਿੱਚ ਇਹ ਬਹੁਤ ਹੀ ਸੁੰਦਰ ਝਾਕੀਆਂ ਬਣਾਈਆਂ ਗਈਆਂ ਹਨ ਜੋ ਕਿ ਸਿੰਘਾਂ ਨੂੰ ਤਸੀਹੇ ਦਿੱਤੇ ਗਏ ਸਗੇ ਬੱਚਿਆਂ ਨੂੰ ਤਸੀਹੇ ਦਿੱਤੇ ਗਏ ਸਗੇ ਉਸ ਦਿਨ ਬਹੁਤ ਹੀ ਸੁੰਦਰ ਝਾਕੀਆਂ ਬਣਾਈਆਂ ਗਈਆਂ ਗੁਰਦੁਆਰਾ ਹੈੱਡ ਦਰਬਾਰ ਕੋਟਪ੍ਰਾਣ ਰੋਪੜ ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਪਿੰਡ ਜੰਡੋਲੀ ਤੋਂ ਆਏ ਆ ਬਾਬਾ ਮੋਤੀराम ਮਹਾਰਾਜ ਜੀ ਦੁੱਧ ਪਾਜੇ ਹੋਏ ਬੱਚਿਆਂ ਨੂੰ ਦੁੱਧ ਚਕਾਉਂਦੇ ਹੋਏ ਇਹ ਨੀਆਂ ਵਿੱਚ ਸਾਬ ਜਾਦਨ ਚੜਦੇ ਹੋਏ ਇਹ ਟੋਡਰਮਲ ਜੀ ਜ਼ਮੀਨ ਖਰੀਦੇ ਹੋਏ ਮੋਹਰਾਂ ਖੜੀਆਂ ਕਰਕੇ ਇਹ ਕੁੱਲ ਵਿੱਚ ਪਰਿਵਾਰ ਨੂੰ ਪੀੜਾ ਜਾ ਰਿਹਾ ਜੋ ਮੋਤੀराम ਮਹਾਰਾਜ ਜੀ ਦਾ ਪਰਿਵਾਰ ਸੀ ਉਹਨੂੰ ਸਾਨ ਸ਼੍ਰੀ ਗੁਰੂ ਰਾਮਦਾਸ ਜੀ ਸੇਵਾ ਸੋਸਾਇਟੀ ਬੁਲ ਬਣਾਈਆਂ ਗਈਆਂ ਨੇ ਬੱਚਿਆਂ ਨੂੰ ਟੋਟੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ ਗਏ ਭਾਈ ਸਪੀਕ ਸਿੰਘ ਜੀ ਭਾਈ ਸਾਬਾ ਸਿੰਘ ਜੀ ਨੂੰ ਚੜਖਣੇ ਚੜ੍ਹ ਕੇ ਸ਼ਹੀਦ ਕੀਤਾ ਗਿਆ ਸਿੱਖ ਕਤਲਿਆਮ 1984 ਜੈ ਬਾਬਾ ਸਿੰਘ ਖਟਰਕਲ ਖਰਾਂ ਅਬਦਾਲੀ ਦਾ ਫੌਜ ਸਰਹੰਦਰ ਦਾ ਨਵਾਬ ਸ਼ਹੀਦ ਕਰਦਾ ਸਿੰਘਾਂ ਨੂੰ ਪੋਇ ਸੁਖਸੰਗਮ 탑 ਸਿੰਘ ਜੀ ਦਰਬਾਰ ਤੋਂ ਅਮਰਸਰ ਵਿੱਚ ਮੱਛੇ ਰੰਗੜ ਦਾ ਜੋ ਹੈ ਸਿਰ ਕੱਟਦੇ ਹੋਏ ਭਾਈ ਕਨਈ ਰਾਜ ਜਲਦੀ ਸੇਵਾ ਕਰਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਉਸ ਦੇ ਬੱਚੇ ਦਾ ਜੋ ਕਲੇਡਾ ਕੱਢਿਆ ਜਾ ਰਿਹਾ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਮਾਸ ਜਮੂਰਾ ਨਾਲ ਉੱਚਿਆ ਜਾ ਰਿਹਾ ਹੈ ਭਾਈ ਮਨੀ ਸਿੰਘ ਜੀ ਦੇ ਬੰਦਵੰਦ ਕੱਟ ਕੇ ਛੀਦ ਕੀਤਾ ਜਾ ਰਿਹਾ ਹੈ ਪਾਇਤਾਰੂ ਸਿੰਘ ਦੀ ਖੂਪੜੀ ਤਵਾਰੀ ਜਾ ਰਹੀ ਹੈ। ਭਾਈ ਮਤੀ ਦਾਸ ਜੀ ਦਾ ਆਰਨਾ ਚੀਤੇ ਜਾ ਰਿਹਾ ਭਾਈ ਮਤੀ ਦਾਸ ਜੀ ਇਹਨੂੰ। ਭਾਈ ਸੱਤੇ ਦਾਸ ਜੀ ਨੂੰ ਰੂਮ ਵਿੱਚ ਲਪੇਟ ਕੇ ਅੱਗ ਲਾ ਦਿੱਤੀ। ਭਾਈ ਜਿਆਲਾ ਜੀ ਨੂੰ ਦੇਗ ਵਿੱਚ ਫੌਲਕ ਸ਼ੀਟ ਫਿੱਟਾ ਗਿਆ ਚੰਦਨੀ ਚੌਕ ਤੇ ਗੁਰਦੁਆਰਾ ਕੋਟਪਰਾ ਰੂਪੜ ਗੁਰਦੁਆਰਾ ਹੈਡ ਦਰਬਾਰ ਉਟਰਣ ਰੁਪੜ ਅਸੀਂ ਗੁਰੂ ਕਾਰੀ ਸਾਧ ਸੰਗਤ ਜੀ ਸ੍ਰੀਂਤ ਚੰਡੋਲੀ ਤੋਂ ਆਏ ਆ ਸਾਡਾ ਪਿੰਡ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ ਆਪ ਜੀ ਦਰਸ਼ਨ ਕਰ ਰਹੇ ਹੋ ਇਹ ਜੋ ਟੱਕੇ ਤੋਂ ਟੱਕੇ ਆਉਂਦਾ ਹੈ ਇੱਥੇ ਹਨ ਬੱਚਿਆਂ ਨੇ ਬਹੁਤ ਸੰਦ ਟੱਕੇ ਮਰੇ ਜਾਂਦੇ ਨੇ ਤੁਸੀਂ ਬੋਰਡਰ ਹੈਡ ਦਰਬਾਰ ਤੋਂ ਆਇਆ ਜੇਸ ਬੋਰਡਰ